ਕਹਾਣੀ ਮੈਲੇ ਕੱਪੜੇ ਲੈ ਕੇ ਕਮਨਿੰਦਰ ਕੌਰ ਸਾਈ ਕਿਰਨ ਉਹਦੇ ਕੈਨੇਡਾ ਰਹਿੰਦੇ ਚਾਚੀ ਚਾਚਾ ਨੇ ਗੋਦ ਲਿਆ ਸੀ ਉਹਦੀ ਚਾਚੀ ਦੇ ਵਿਆਹ ਨੂੰ ਕਈ ਸਾਲ ਹੋ ਚੁਕੇ ਸੀ ਪਰ ਕੋਈ ਬੱਚਾ ਨਹੀਂ ਸੀ ਹੋਇਆ ਉਹਨਾਂ ਦੇਖੇ ਰਹਿੰਦੇ ਚਾਚੇ ਨੇ ਆਪਣੇ ਵੱਡੇ ਭਰਾ ਨੂੰ ਕਿਹਾ ਕਿ ਕਿਰਨ ਸਾਨੂੰ ਦੇ ਦਿਓ ਤੁਸੀਂ ਨਾਲ ਹੀ ਕੈਨੇਡਾ ਵੀ ਲੰਘ ਜਾਵੇਗੀ ਉਹ ਕਿਰਨ ਦੀ ਮਾਂ ਨਹੀਂ ਸੀ ਮੰਦੀ ਪਰ ਉਹਦੀ ਦਾਦੀ ਨੇ ਮਾਂ ਨੂੰ ਮਨਾ ਲਿਆ ਕਿਰਨ ਹੋਣੀ ਦੋ ਭੈਣ ਭਰਾ ਸੀ ਭਰਾ ਕਿਰਨ ਤੋਂ ਛੋਟਾ ਸੀ ਕਿਰਨ ਇੱਥੇ 5ਵੀਂ ਵਿੱਚ ਹੀ ਪੜਦੀ ਸੀ ਜਦੋਂ ਕੈਨੇਡਾ ਦਾ ਵੀਜ਼ਾ ਲੱਗ ਗਿਆ ਉਹਦਾ ਕਿਰਨ ਕੈਨੇਡਾ ਪਹੁੰਚ ਗਈ ਕਿਰਨ ਦੀ ਚਾਚੀ ਹੁਣ ਮਾਂ ਬਣਨ ਵਾਲੀ ਸੀ ਚਾਚੀ ਹੁਣ ਕਿਰਨ ਵੱਲ ਕੋਈ ਧਿਆਨ ਨਾ ਦਿੰਦੀ ਕੈਨੇਡਾ ਜਾਣ ਦੀ ਕਿਰਨ ਨੂੰ ਕੋਈ ਖੁਸ਼ੀ ਨਹੀਂ ਸੀ ਸਭ ਤੋਂ ਜ਼ਿਆਦਾ ਉਹ ਆਪਣੀ ਮਾਂ ਨੂੰ ਯਾਦ ਕਰਦੀ ਕਿ ਉਹ ਕਿੰਨੇ জামਾ ਨਾਲ ਉਹਨੂੰ ਤਿਆਰ ਕਰ ਸਕੂਲ ਭੇਜਦੀ ਹੁੰਦੀ ਸੀ ਪਰ ਇੱਥੇ ਤੇ ਉਹਨੂੰ ਕੋਈ ਬੁਲਾਉਂਦਾ ਵੀ ਘੱਟ ਹੀ ਸੀ ਚਾਚਾ ਥੋੜਾ ਬਹੁਤਾ ਕਿਰਨ ਨਾਲ ਪਿਆਰ ਕਰਦਾ ਪਰ ਉਹ ਜ਼ਿਆਦਾ ਕੰਮ ਤੇ ਹੀ ਰਹਿੰਦਾ ਚਾਚੀ ਨੇ ਤੇ ਕਦੇ ਉਹਨੂੰ ਪਿਆਰ ਨਾਲ ਬੁਲਾਇਆ ਵੀ ਨਹੀਂ ਸਕੂਲ ਜਾਨ ਲਈ ਤਿਆਰ ਕਰਨਾ ਤੇ ਇੱਕ ਪਾਸੇ ਕਿਰਨ ਸਕੂਲ ਜਾਂਦੀ ਤੇ ਉਹਦੇ ਕੱਪੜੇ ਵੀ ਮੈਲੇ ਹੀ ਹੁੰਦੇ ਤੇ ਉਹਦਾ ਸਿਰੋ ਦੀ ਚਾਚੀ ਨਹੀਂ ਸੀ ਵਾਉਂਦੀ ਹੁੰਦੀ। ਕਿਰਨ ਆਪ ਸਿਰ ਵਾਉਂਦੀ ਤੇ ਉਹਦੇ ਕੋਲੋਂ ਚੰਗੀ ਤਰ੍ਹਾਂ ਗੁੱਤਾਂ ਵੀ ਨਹੀਂ ਸੀ ਹੁੰਦੀਆਂ। ਚਾਚੀ ਨੇ ਕਦੇ ਕੱਪੜੇ ਵੀ ਨਹੀਂ ਸੀ ਧੋਕੇ ਦਿੱਤੇ। ਕਿਰਨ ਉਲਟਾ ਕਿਰਨ ਨੂੰ ਆਖਦੀ ਕਿ ਤੈਨੂੰ ਤੇ ਕੋਈ ਕੰਮ ਨਹੀਂ ਆਉਂਦਾ ਇੱਥੇ ਵਹਿਲੀ ਰੋਟੀਆਂ ਖਾਣ ਆਈਆਂ। ਕਿਰਨ ਅੰਦਰ ਵੱੜ ਬਹੁਤ ਰੋਂਦੀ ਤੇ ਆਪਣੇ ਚਾਚੇ ਨੂੰ ਆਖਦੀ ਕਿ ਮੈਨੂੰ ਪਿੰਡ ਛੱਡਿ ਆਓ। ਚਾਚਾ ਆਖਦਾ ਕਿ ਨਹੀਂ। ਹਾਜੇ ਤੈਨੂੰ ਆਈ ਨੂੰ ਥੋੜਾ ਟਾਈਮ ਹੀ ਹੋਇਆ ਕਿਰਨ ਦੀ ਚਾਚੀ ਦੇ ਇੱਕ ਕੁੜੀ ਜੰਮਦੀ ਤੇ ਹੁਣ ਉਹ ਸਾਰਾ ਦਿਨ ਕੁੜੀ ਨਾਲ ਹੀ ਲੱਗੀ ਰਹਿੰਦੀ ਤੇ ਕਿਰਨ ਨੂੰ ਕੰਮ ਕਰਨ ਨੂੰ ਆਖਦੀ ਕਿਰਨ ਨੂੰ ਸਕੂਲ ਵਿੱਚ ਕੋਈ ਨਹੀਂ ਸੀ ਬੁਲਾਉਂਦਾ ਤੇ ਨਾ ਹੀ ਉਹਦੇ ਕੋਲ ਕੋਈ ਬੈਠਦਾ ਕਿਰਨ ਦਾ ਬਚਪਨ ਰੁਲ ਗਿਆ ਸੀ ਕਿਰਨ ਦੀ ਚਾਚੀ ਲੋਕਾਂ ਨੂੰ ਆਖਦੀ ਕਿ ਇਹ ਸਿਤਰੀ ਜਈਆ ਕੱਪੜੇ ਵੀ ਉਹੀ ਪਾਈ ਰੱਖਦੀ ਆ ਮੈਲੇ ਜੇ ਹਫਤਾ ਹਫਤਾ ਤੇ ਸਿਰ ਮੂੰਹ ਸਵਾਰਨ ਦਾ ਵੀ ਚੱਜ ਨਹੀਂ ਇਹਨੂੰ ਮਾਂ ਤੇ ਫਸ ਗਈ ਇਹਨੂੰ ਗੋਦ ਲੈ ਕੇ ਲੋਕਾਂ ਨੂੰ ਕੀ ਪਤਾ ਸੀ ਕਿ ਕਿਰਨ ਨੂੰ ਕਦੇ ਕੋਈ ਕਪੜਾ ਲਿਆ ਕੇ ਹੀ ਨਹੀਂ ਦਿੰਦੀ ਚਾਚੀ ਪੰਜਾਬ ਤੋਂ ਲਿਆਂਦੇ ਕਪੜੇ ਹੁਣ ਉੱਚੇ ਹੋ ਗਏ ਸੀ ਉਹਦੇ ਇਸੇ ਤਰ੍ਹਾਂ ਹੀ ਕਿਰਨ ਵੱਡੀ ਹੋ ਗਈ ਪੜਾਈ ਤੇ ਉਹਨੇ ਛੱਡ ਹੀ ਦਿੱਤੀ ਬਾਕੀ ਬੱਚੇ ਮਜ਼ਾਕ ਬਹੁਤ ਉਡਾਉਂਦੇ ਸੀ ਹੁਣ ਚਾਚੀ ਨੇ ਪੰਜਾਬ ਤੋਂ ਆਪਣੀ ਇੱਕ ਰਿਸ਼ਤੇਦਾਰੀ ਵਿੱਚ ਮੁੰਡਾ ਦੇਖ ਲਿਆ ਤੇ ਕਿਰਨ ਨੂੰ ਪੰਜਾਬ ਭੇਜ ਦਿੱਤਾ ਤੇ ਉਹਦੇ ਮਾਪੇ ਨੂੰ ਕਿਹਾ ਕਿ ਉਹ ਮੁੰਡੇ ਨਾਲ ਉਹਦਾ ਵਿਆਹ ਕਰ ਦਿਓ ਉਸ ਮੁੰਡੇ ਦਾ ਨਾਮ ਹਰਜੀਤ ਹੁੰਦਾ ਹਰਜੀਤ ਬਹੁਤ ਹੀ ਸੋਹਣਾ ਹੁੰਦਾ ਪਰ ਐਸ ਪ੍ਰਸਤ ਹੁੰਦਾ ਉਹ ਕਿਰਨ ਨਾਲ ਕੈਨੇਡਾ ਚਲੇ ਜਾਂਦਾ ਕਿਰਨ ਦੀ ਜ਼ਿੰਦਗੀ ਉਵੇਂ ਹੀ ਉਵੇਂ ਸੀ ਹਰਜੀਤ ਨੇ ਕਿਰਨ ਨੂੰ ਪਤਨੀ ਦਾ ਦਰਜਾ ਨਹੀਂ ਦਿੱਤਾ ਕਦੇ ਵੀ ਉਹ ਕਿਰਨ ਨੂੰ ਘਟ ਹੀ ਬੁਲਾਉਂਦਾ ਵਿਆਹ ਤੋਂ ਬਾਅਦ ਕਿਰਨ ਨੇ ਕਿਰਾਏ ਤੇ ਘਰ ਲਿਆ ਤੇ ਹੁਣ ਦਿਨ ਰਾਤ ਕੰਮ ਕਰਦੀ ਸੀ ਉਹ ਨੂੰ ਸੁਰਤ ਹੀ ਨਾ ਰਹਿੰਦੀ ਕਿ ਉਹਨੇ ਕਿਹੜੇ ਕੱਪੜੇ ਪਾਏ ਆ ਕਈ ਕਈ ਦਿਨ ਉਹ ਹੀ ਕੱਪੜੇ ਪਾਈ ਰੱਖਦੀ ਇੱਕ ਦਿਨ ਕੀਰਨ ਰਾਤ ਨੂੰ ਕੰਮ ਤੋਂ ਆਈ ਤੇ ਹਰਜੀਤ ਕਿਸੇ ਕੁੜੀ ਨਾਲ ਫੋਨ ਤੇ ਗੱਲ ਕਰ ਰਿਹਾ ਸੀ। ਬੱਸ ਹੁਣ ਤੈਨੂੰ ਬੁਲਾ ਲੈਣਾ ਥੋੜੀ ਦੇਰ ਤੱਕ ਮੈਂ ਤੇ ਪੱਕਾ ਹੁੰਦਾ ਦੇਖਦਾ ਇਹਨੂੰ ਤੇ ਤਲਾਕ ਦੇ ਦੇਣਾ। ਉਹੀ ਇਹਨੂੰ ਮੈਂ ਕੀ ਕਰਨਾ ਸਿਧਰੀ ਜਹੀ ਆ। ਐਨੇ ਮੈਨੇ ਕੱਪੜੇ ਪਾਈ ਫਿਰਦੀ ਆ ਹਫ਼ਤਾ ਹਫ਼ਤਾ ਉਹੀ। ਮੈਂ ਤੇ ਕੈਨੇਡਾ ਨਿਕਲਣ ਲਈ ਵਿਆਹ ਕੀਤਾ ਸੀ ਇਹਦੇ ਨਾਲ। ਮੈਂ ਤੇ ਸੱਚੀ ਗੱਲ ਦੱਸਦਾ ਕਿ ਮੇਰਾ ਤੇ ਇਹਦੇ ਨਾਲ ਇੱਕ ਘਰ ਵਿੱਚ ਰਹਿਣ ਨੂੰ ਜੀ ਨਹੀਂ ਕਰਦਾ। ਇੱਕ ਕਮਰਾ ਤੇ ਬਹੁਤ ਦੂਰ ਦੀ ਗੱਲ ਆ। ਐਨਾ ਸੁਣ ਕੇ ਕਿਰਨ ਦੀ ਅੱਖਾਂ ਭਰ ਆਈਆਂ ਉਹਨੇ ਆਪ ਹੀ ਆਖ ਦਿੱਤਾ ਕਿ ਹਰਜੀਤ ਜਦੋਂ ਤੇਰੇ ਕਾਗਜ਼ ਆ ਗਏ ਤੇ ਤੂੰ ਤਲਾਕ ਕਰ ਸਕਦਾ ਏ ਤੇ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਜੀ ਸਕਦਾ ਥੋੜੇ ਮਹੀਨਿਆਂ ਬਾਅਦ ਕਿਰਨ ਤੇ ਹਰਜੀਤ ਦਾ ਤਲਾਕ ਹੋ ਗਿਆ ਹਰਜੀਤ ਆਪਣਾ ਸਮਾਨ ਚੁੱਕਣ ਆਇਆ ਸੀ ਕਿਰਨ ਇੱਕ ਸਾਈਡ ਤੇ ਚੁੱਪਚਾਪ ਖੜੀ ਰਹੀ ਹਰਜੀਤ ਜਾਨ ਲੱਗੇ ਕਿਰਨ ਕੋਲ ਰੁਕ ਗਿਆ ਤੇ ਬਾਹ ਅੱਗੇ ਕਰਕੇ ਕਿਰਨ ਨੂੰ ਮਿਲਣ ਲੱਗਦਾ ਕਿਰਨ ਪਿੱਛੇ ਨੂੰ ਹੋ ਗਈ ਤੇ ਆਖਦੀ ਕਿ ਮੈਂ ਹਫ਼ਤੇ ਤੋਂ ਉਹੀ ਕੱਪੜੇ ਪਾਏ ਹੋਏ ਆ ਐਵੇਂ ਤੇਰੇ ਹੱਥਾਂ ਵਿੱਚੋਂ ਮੁਸ਼ਕਾਉ ਤੂੰ ਰਹਿਣ ਦੇ ਉਹ ਸੁਨ ਹਰਜੀਤ ਨਜ਼ਰਾਂ ਥੱਲੇ ਕਰ ਲੈਂਦਾ ਤੇ ਚਲੇ ਜਾਂਦਾ ਇੱਕ ਸਾਲ ਹੋ ਗਿਆ ਸੀ ਉਹਨਾਂ ਦੇ ਤਲਾਕ ਨੂੰ ਤੇ ਕਿਰਨ ਨੇ ਦਿਨ ਰਾਤ ਮਿਹਨਤ ਕਰ ਹੁਣ ਆਪਣਾ ਇੱਕ ਛੋਟਾ ਜਿਹਾ ਘਰ ਵੀ ਖਰੀਦ ਲਿਆ ਸੀ ਉਹਦੇ ਮਾਵਾ ਪੰਜਾਬ ਆਉਣ ਨੂੰ ਆਖਦੇ ਕਿ ਤੇਰਾ ਵਿਆਹ ਕਰ ਦਿੰਦੇ ਆ ਹੋਰ ਪਰ ਉਹ ਨਾ ਮੰਨਦੀ ਆਖਦੀ ਕਿ ਹੁਣ ਨਹੀਂ ਕਰਵਾਉਣਾ ਵਿਆਹ ਇੱਕ ਦਿਨ ਕਿਰਨ ਇੱਕ ਸਟੋਰ ਤੇ ਸਮਾਨ ਖਰੀਦਣ ਗਈ ਤੇ ਜਦੋਂ ਉਹ ਬਿੱਲ ਪੇ ਕਰਨ ਲੱਗੀ ਤੇ ਉਹ ਹਰਜੀਤ ਨੂੰ ਦੇਖ ਹੈਰਾਨ ਹੋਈ ਉਹ ਆਖਦੀ ਕਿ ਤੂੰ ਕਿੰਨਾ ਬਦਲ ਗਿਆ ਹੈ ਕੀ ਗੱਲ ਹੋਈ ਤੇਰਾ ਟੌਰ ਟੱਪਾ ਕਿੱਥੇ ਗਿਆ ਹਰਜੀਤ ਆਖਦਾ ਕੀ ਕਰਾਂ ਸਾਰਾ ਦਿਨ ਕੰਮ ਹੀ ਕੰਮ ਹੁੰਦਾ ਜੇਕਰ ਨਾ ਕੰਮ ਕਰੀਏ ਤਾਂ ਫਿਰ ਖਾਣਾ ਕਿੱਥੋਂ ਆ ਹਰਜੀਤ ਨੇ ਕਿ ਆ ਕਿਰਨ ਮੈਂ ਤੈਨੂੰ ਮਿਲਣਾ ਚਾਹੁੰਦਾ ਦੇਖ ਤੂੰ ਮਨਾ ਨਾ ਕਰੀ ਕਿਰਨ ਉਹਨੂੰ ਆਪਣੇ ਨਵੇਂ ਘਰ ਦਾ ਪਤਾ ਦੇ ਦਿੰਦੀ ਹੈ ਹਰਜੀਤ ਛੁੱਟੀ ਵਾਲੇ ਦਿਨ ਕਿਰਨ ਦੇ ਘਰ ਜਾਂਦਾ ਆਖਦਾ ਕਿਰਨ ਮੈਂ ਸੱਚੇ ਦਿਲ ਤੋਂ ਮਾਫੀ ਚਾਹੁੰਦਾ ਮੈਂ ਤੈਨੂੰ ਬਹੁਤ ਦੁਖੀ ਕੀਤਾ ਮੈਨੂੰ ਹੁਣ ਸਮਝ ਆ ਗਈ ਜਦੋਂ ਮੈਨੂੰ ਖੁਦ ਕੰਮ ਕਰਨਾ ਪਿਆ ਕਿ ਕੰਮ ਕਰਨ ਵਾਲੇ ਲੋਕਾਂ ਨੂੰ ਤੇ ਸੁਧ-ਬੁੱਧ ਹੀ ਨਹੀਂ ਰਹਿੰਦੀ ਉਹਨਾਂ ਨੂੰ ਕਿੱਥੇ ਯਾਦ ਰਹਿੰਦੇ ਟੌਰ ਟੱਪੇ ਕਿਰਨ ਚੱਲ ਠੀਕ ਆ ਪਰ ਤੂੰ ਵਿਆਹ ਕਰਵਾਉਣੀਂ ਗਿਆ ਪੰਜਾਬ ਹਰਜੀਤ ਨਹੀਂ ਮੈਂ ਇੱਥੇ ਹੀ ਕਿਸੇ ਨੂੰ ਪਿਆਰ ਕਰਦਾ ਹਾਂ ਤੇ ਜੇਕਰ ਉਹਦੀ ਹਾਂ ਹੋਵੇ ਤੇ ਉਹਦੇ ਨਾਲ ਹੀ ਸਾਰੀ ਜ਼ਿੰਦਗੀ ਰਹਿਣਾ ਚਾਹੁੰਦਾ ਇੰਨਾ ਖਰਜੀਤ ਉਠ ਸੋਫੇ ਤੇ ਬੈਠੀ ਕਿਰਦੇ ਪੈਰਾਂ ਵਿੱਚ ਬੈਠ ਗਿਆ ਤੇ ਉਹਨੇ ਦੋਨੇ ਹੱਥ ਫੜ ਲਏ ਦੋਨਾਂ ਨੇ ਦੁਬਾਰਾ ਵਿਆਹ ਕਰਵਾ ਲਿਆ ਧੰਨਵਾਦ ਜੀ